ਕਦੇ ਟੋਰਾਂਟੋ ਕਦੇ ਐਲਏ। ਦੋ ਲੈਣਾ ਬਸ। ਇਹ ਕਮਰੇ ਲਾਈਵ ਹੀ ਆ। ਹਾਂਜੀ, ਲੋ ਵੀ ਮਿੱਤਰੋ, ਸਵਾਗਤ ਕਰਦੇ ਆ ਤੁਹਾਡਾ ਆਪਣੇ YouTube channel barinder07 ਤੇ। ਤੇ ਆਹ ਵੀਡੀਓ ਹੈਗੀ ਆ ਯਾਰ ਚੱਲੇ ਕੰਪੀਟੀਸ਼ਨ ਦਾ ਤੀਜਾ ਜਾਂ ਚੌਥਾ ਹੋਊਗਾ ਪਾਰਟ। ਸੋ ਦੇਖੀ ਜਾਇਓ, ਅੱਜ ਆਪਾਂ ਚੱਲੇ ਆ, ਇੱਧਰ ਨੂੰ ਕਰ ਲਾ, ਤੁਸੀਂ ਵੀ ਦਿਖਾਇਓ ਆਪਦੇ ਆਪ ਨੂੰ। ਤੇ ਅੱਜ ਆਪਾਂ ਚੱਲੇ ਆ ਇੱਕ ਕੰਪੀਟੀਸ਼ਨ ਤੇ, ਜਿੱਥੇ ਪਹਿਲਾ ਇਨਾਮ ਹੈਗਾ ਵਾ ਮਾਰਵਾੜੀ ਘੋੜਾ। ਸ਼ੀਸ਼ੇ ਦੇ ਮੂਹਰੋਂ ਕੋਈ ਦੀਂਹਦਾ ਨਹੀਂ ਆ।
ਪਿੱਛੇ ਮਾਰਾ ਟਿੱਡੀ।
ਬੱਕਰ ਸਿੰਘ।
ਮੂਹਰੋਂ ਸ਼ੀਸ਼ਾ ਸਾਫ਼ ਕਰਨ ਵਾਲਾ ਯਾਰ। ਹੁਣ ਦੇਖ ਸਕਦੇ ਹੋ ਆਪਾਂ ਗੱਡੀ ਵਿੱਚ ਬੈਠੇ ਆ ਤੇ ਆਪਾਂ ਨਾਲ ਦਿਆਂ ਨੂੰ ਹੁਣ ਬਿਠਾਉਣ ਲੱਗੇ ਆ, ਬਾਕੀ ਸਾਰੀ ਟੀਮ ਆਊਗੀ। ਹਿਲਾ ਨਾ। ਲੈ ਹਲਾਈ ਫੇਰ ਜਾਂਦਾ।
ਓਏ ਮੈਂ ਕੀ ਕਰਾਂ, ਗੱਡੀ ਹਿੱਲਦੀ ਆ।
ਫੋਨ ਲਾ ਉਹਨਾਂ ਨੂੰ ਮਾੜਾ ਜਿਹਾ, ਕਿੱਥੇ ਆ ਗਏ?
ਟਿੱਡੀ ਲਾਈ।
ਟਿੱਡੀ ਫੋਨ ਲਾਈ। ਹਾਂ, ਲਿਆ ਹੁਣ ਇੱਧਰ ਫੜਾ ਮੈਨੂੰ। ਜੀ ਆਪਾਂ ਹੁਣ ਆ ਗਏ ਆ ਗੱਡੀ ਲੈ ਕੇ, ਕਹਿੰਦੇ ਸਟਾਰਟ ਖੜੀ ਆ ਗੱਡੀ, ਹਵਾ ਭਰਾ ਕੇ ਆਏ ਆ। ਬਾਕੀ ਹੁਣ ਪਤਾ ਨਹੀਂ ਬਾਕੀ ਕਿੱਥੇ ਨੇਗੇ। ਸੋ ਹੈਲੋ ਹਰਮਿੰਦਰ, ਕਿੱਥੇ ਆ? ਮੈਸੇਜ ਆਇਆ ਓਏ।
ਉਹ ਗੁੱਜਰ ਪੀਰਾ ਪੱਤੀ ਆ।
ਚਾਹੀਦਾ ਯਾਰ।
ਹੁਣ ਅਸੀਂ ਤੁਰ ਪਏ ਕਹਿੰਦੇ ਮੇਰੇ ਵੀਰੋ।
ਕੱਲ ਨਾਲੇ ਇਹਨੂੰ ਕਿਹਾ ਵਾ 12 ਵਜੇ ਦਾ ਟਾਈਮ ਵੀ ਭਾਈ ਆਪਦਾ ਜਾ ਕੇ ਲੈ ਆਈਂ।
ਗਾਲ ਨਾ ਕੱਢੀਂ। Vlog ਬਣਦਾ।
ਅੱਛਾ, ਅੱਛਾ।
ਟੀਮ ਦੇ ਉਹ ਆਪਣੇ ਮੇਨ ਮੇਨ ਬੰਦੇ ਕਹਿੰਦੇ ਆ ਚੁੱਕੇ ਨੇ।
ਮੇਰੀ ਗੱਲ ਸੁਣ ਰਵੀ।
ਆ ਚੁੱਕੇ ਨੇ, ਆਪਾਂ ਹੀ ਲੇਟ ਆ ਬਾਈ।
ਤੇ ਆਪਾਂ ਬਹੁਤ ਲੇਟ ਹੋ ਚੁੱਕੇ ਆ। ਕਹਿੰਦੇ ਹੁਣ ਅਸੀਂ ਵੀਰੇ ਦਾ ਚੱਕਰ ਜਾਣਾ ਸੀ, ਵੀਰੇ ਦਾ ਚੱਕਰ।
ਚੱਕਰ ਕਿਹਦਾ ਵਾ?
ਵੀਰੇ ਦਾ।
ਮੇਰਾ ਨਹੀਂ ਹੈਗਾ।
ਵੀਰੇ ਹੁਣ ਤਾਂ ਵੀਰੇ ਕਿਹਾ ਪਤਾ ਕੀ ਚੱਕਰ ਆ।
ਯਾਰ ਜੇ ਆਪਣਾ
ਹੁਣ ਆਪਾਂ ਪਹੁੰਚਣ ਵਾਲੇ ਆ ਕਹਿੰਦੇ ਹਸਨਪੁਰ ਦੇ ਵਿੱਚ ਐਂਟਰ ਹੋ ਗਏ।
ਘੇਰ ਕੇ ਰਹਿ ਗਏ ਉਧਰੋਂ ਮਾਣੂ।
ਕੰਪੀਟੀਸ਼ਨ ਤੇ ਹੁਣ ਚੱਲੇ ਆ ਅਸੀਂ ਕਹਿੰਦੇ। ਬਸ।
ਹਾਂਜੀ ਵੀਰ ਜੀ, ਉਹ ਵੀਰ ਜੀ ਦਾ ਵਲੌਗ ਆ ਗਿਆ।
ਜਿੱਦਾਂ ਕਿੱਦਾਂ ਕਿ ਆਪਾਂ ਪਹੁੰਚ ਗਏ ਕੰਪੀਟੀਸ਼ਨ ਤੇ ਇੱਧਰਲੇ ਪਾਸੇ। ਓਏ ਉਹ ਤਾਂ ਹੁਣ ਲੰਘ ਕੇ ਹੋਰ ਚੀਜ਼
ਯਾਰ, ਉਹ ਕੀ ਕਹਿੰਦੇ ਆ?
ਕੀ ਕਹਿੰਦੇ ਆ?
ਧੁੱਪ ਨਹੀਂ ਨਿਕਲੀ।
ਅੱਛਾ, ਇਹ ਕਹਿੰਦੇ ਆ? ਕੌਣ ਕਹਿੰਦਾ ਵਾ?
ਮੈਂ ਕੀ ਕਰਾਂ?
ਦੇਖੋ ਜੀ, ਹੁਣ ਜਿਵੇਂ ਕਿ ਆਪਾਂ ਗੱਡੀ ਵਿੱਚ ਉਤਰਨ ਲੱਗੇ ਆ। ਆ ਲੋ ਜੀ, ਮੈਂ ਉਤਰ ਗਿਆ। ਕਾਕੇ,
ਇਹ
ਕਾਕੇ, ਕਾਕੇ ਕੀ ਕਰਦਾ?
ਕਾਕੇ ਕਿੱਥੇ ਆਇਆ ਏ?
ਤੇ ਕਾਕੇ, ਕਾਕੇ ਰੋਟੀ ਖਾਣੀ ਆ? ਰਵੀ ਕਾਕੇ, ਖਾਣਾ ਕੁਛ? ਟਿਊ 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 ਟਿਊ। ਤੈਨੂੰ ਨਹੀਂ ਬੁਲਾਉਣਾ ਹੋਇਆ ਅੜੀ। ਤੂੰ ਕਾਕੇ ਦੇ ਨਾਂ ਤੇ ਦੂ ਆ। ਜਿੱਦਾਂ ਕਿੱਦਾਂ ਕਿ ਹੁਣ ਅਸੀਂ ਚੱਲੇ ਆ ਪ੍ਰਸ਼ਾਦਾ ਛਕਣ।
ਆਜੋ ਆਜੋ, ਵੀਰ ਜੀ ਦਾ ਵਲੌਗ ਆ ਗਿਆ, ਸਾਰੇ
ਅੱਜ ਪ੍ਰਸ਼ਾਦਾ ਛਕਣ ਜਾ ਰਹੇ ਆ। ਇਹ ਵੀਰ ਜੀ ਨੇ, ਇਹਨਾਂ ਨੇ ਅੱਜ ਵਿਆਹ ਤੇ ਜਾਣਾ ਸੀ, ਇਹਨਾਂ ਦੇ ਆ ਪਕੌੜੇ ਪਨੀਰ ਵਾਲੇ ਵਿੱਚ ਹੀ ਰਹਿ ਗਏ।
ਅਫਸੋਸ ਤਾਂ ਹੈ ਆਏ ਨਹੀਂ, ਪਰ ਜਿੱਦਾਂ ਕਿੱਦਾਂ ਕਿ ਆਪਾਂ ਹੁਣ 2-3 ਵਿਆਹ ਜਾ ਕੇ ਆਏ ਆ, ਉੱਥੇ ਪਨੀਰ ਵਾਲੇ ਪਕੌੜਿਆਂ ਦੇ ਬਹੁਤ ਲਵੇਟੇ ਪਾਏ ਆ।
ਨਹੀਂ ਕੋਈ ਗੱਲ ਨਹੀਂ, ਇਹਨੂੰ ਫਰਵਰੀ 'ਚ ਕਾਫੀ ਵਿਆਹ ਆਉਂਦੇ ਆ ਆਪਣੇ, ਉੱਥੇ ਲੈ ਕੇ ਚੱਲਾਂਗੇ ਇਹਨੂੰ, ਕੱਲੇ ਕੱਲੇ ਦੇ ਲੈ ਕੇ ਜਾਵਾਂਗੇ।
ਹਾਂ, ਕੱਲੇ ਕੱਲੇ ਤੇ ਲੈ ਕੇ ਜਾਣਾ ਵੀਰੇ ਮੈਨੂੰ। ਹਾਂ,
ਇੱਕ ਦੇ ਤਾਂ ਵਿਆਹ 'ਚ ਕੰਮ ਵੀ ਕਰਾਉਣਾ, ਕੰਮ ਉਹ ਜਿਹੜਾ ਭਾਂਡੇ ਭੁੰਡੇ ਹਲਵਾਈਆਂ ਦੇਗੇ ਦੁੱਗੇ ਧੋਣੇ ਆ।
ਹੈ ਕਿਹੜਾ ਕੰਮ ਵੀਰੇ? ਅੱਛਾ, ਦੇਗੇ ਦੁਗੇ ਧੋਣੇ। ਓਕੇ ਓਕੇ, ਉਹ ਤਾਂ ਧੋ ਦਾਂਗੇ, ਕੋਈ ਨਹੀਂ।
ਗੁਰਦੁਆਰਾ ਕਿੱਥੇ ਆ?
ਆਏ ਆ
ਪੂਰਾ
ਸਿਨੇਮੈਟਿਕ ਸ਼ਾਟ ਆ ਓਏ।
ਸਾਡਾ ਇਹ ਸੁਭਾਗਾ ਸਮਾਂ ਸੀ ਵੀਰ ਜੀ ਦੇ ਬਲੌਗ।
ਵਾਹਿਗੁਰੂ ਜੀ ਕੀ ਫਤਿਹ। ਤੁਹਾਨੂੰ ਕਿੱਦਾਂ ਦਾ ਲੱਗ ਰਿਹਾ?
ਵੀਰ ਸਾਨੂੰ ਬਹੁਤ ਖੁਸ਼ੀ ਹੋ ਰਹੀ ਹੈ ਜੀ ਤੁਹਾਡੇ ਵਲੌਗ 'ਚ ਆ ਕੇ।
ਬਹੁਤ ਖੁਸ਼ੀ ਹੋ ਰਹੀ ਆ ਵੀਰ ਜੀ ਦੇ ਬਲੌਗ 'ਚ ਆ ਕੇ।
ਲੋਕ ਤੁਹਾਡੇ ਕਰਕੇ ਸਾਨੂੰ ਜਾਣਦੇ ਨੇਗੇ।
ਕਿਵੇਂ ਹੁੰਦੀ ਹੈ ਜੀ, ਕਿਵੇਂ ਹੁੰਦੀ ਹੈ ਖੁਸ਼ੀ?
ਮੈਂ ਜੀ ਇੱਥੇ ਗਿਆ ਸੀ ਰੁੜਕੇ ਦਿਹਾੜੀ ਲਾਉਣ ਸਿਕਿਉਰਿਟੀ ਗਾਰਡ ਦੀ।
ਹਾਂਜੀ ਹਾਂਜੀ।
ਮੈਨੂੰ ਆ ਕੇ ਮੁੰਡਾ ਕਹਿੰਦਾ ਵੀਰੇ ਤੁਸੀਂ barinder07 ਦੇ ਬਲੌਗ ਵਿੱਚ ਹੁੰਦੇ ਹੋ ਨਾ?
ਤੁਸੀਂ
ਮੈਂ ਕਿਹਾ ਹਾਂਜੀ।
ਹਾਏ ਹਾਏ
ਅੱਛਾ ਜੀ।
ਨਾਲੇ ਦਿਹਾੜੀ ਲਾਉਣ ਸਿਕਿਉਰਿਟੀ ਗਾਰਡ ਦੀ ਗਿਆ,
ਬਸ
ਦੇਖ ਲਾ, ਮੈਨੂੰ ਤਾਂ ਵੀ ਪਛਾਣ ਲਿਆ।
ਗੱਡੀਆਂ ਸਾਈਡ ਤੇ ਲਵਾਈਆਂ ਨੇ
ਕਹਿੰਦਾ ਵੀਰੇ ਚਮਿੰਡੇ ਵਾਲੇ ਹੋ ਤੁਸੀਂ?
ਪਛਾਣ ਲਿਆ।
ਹਾਂ,
ਕਹਿੰਦਾ ਤੁਸੀਂ ਬਲੌਗ ਪਾਉਂਦੇ ਹੋ ਨਾ ਬਰਿੰਦਰ ਵੀਰੇ ਨਾਲ?
ਅੱਛਾ,
ਹੋਰ ਕੀ। ਹਾਂ ਤਾਂ ਧੰਨ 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 ਹੋ ਗਿਆ ਮੈਂ ਤਾਂ ਅੱਜ ਤੁਹਾਡੇ ਵਲੌਗ 'ਚ ਆ ਕੇ।
ਧੰਨ ਹੋ ਗਿਆ ਹੁਣ ਤੂੰ।
ਹਾਏ ਹਾਏ ਹਾਏ।
ਹੁਣ ਆਪਾਂ ਮੂਲੀ ਜੀ ਵੀ ਫੇਮਸ ਕਰ ਦੇਣੇ ਆ।
ਹਾਂ,
ਗੈਰੀ ਜੀ ਨੂੰ ਤਾਂ ਜਾਣਦੇ ਹੀ ਆ ਸਾਰੇ।
ਮੈਨੂੰ ਤਾਂ ਸਾਰੇ ਜਾਣਨ ਲੱਗ ਗਏ।
ਨਹੀਂ।
ਗੈਰੀ ਜੀ ਕੂਲ ਡੂਡ ਬਣ ਗਏ, ਜੁੰਡੀ ਵੀ ਕੂਲ ਡੂਡ ਬਣਨ ਲੱਗ ਗਿਆ। ਉਹਦੇ ਕਿਉਂ ਕੂਲ ਡੂਡ ਬਣਦਾ?
ਗੈਰੀ ਦਾ ਤਾਂ ਮੂੰਹ ਹੀ ਮੂੰਹ ਕੁੱਟਣਾ ਵੱਡਾ ਕਰ ਲਿਆ ਇਹਨੇ।
ਮੂੰਹ ਭਰ ਕਿੱਡਾ ਲਿਆ, ਸਹੀ ਗੱਲ ਓਏ।
ਦੇਖਦਾ ਹੀ ਵੀਰੇ ਕਿੱਡਾ ਮੂੰਹ ਇਹਦਾ, ਦੇਖ ਐਡਾ ਮੂੰਹ ਤਾਂ ਮੇਰਾ ਨਹੀਂ ਹੈਗਾ ਜਿੱਡਾ ਇਹ ਕਰੀ ਫਿਰਦਾ
ਦੇਖ
ਨਹੀਂ ਓਏ, ਕੌਣ ਨਹੀਂ ਕਹਿਣਾ।
ਇਹਦਾ ਮੂੰਹ ਨਹੀਂ ਨਾ ਪਤਾ ਰਾਤ ਵੀ ਜਾ ਕੇ ਕਰੀ।
ਕੀ ਜੋ ਆਇਆ ਉਹਦੀਆਂ ਝੋਲੀਆਂ ਭਰਦਾ ਏ, ਏ ਛਾਇਆ ਰਹਿਮਤ
ਹਾਏ,
ਹਾਏ ਓਹੋ, ਚੁੱਪ ਚੁੱਪ ਚੁੱਪ, ਵੀਰ ਜੀ ਗਾਉਣ ਲੱਗੇ ਸੀ।
ਦੀ ਤੂੰ ਹੀ ਤਾਂ
ਵੀਰ ਜੀ, ਵੀਰ ਜੀ ਇੱਕ ਦੋ
ਨਹੀਂ ਨਹੀਂ,
ਕਰਦਾ ਏ,
ਲਾਈਨਾਂ, ਦੋ ਲਾਈਨਾਂ, ਦੋ ਲਾਈਨਾਂ ਮਾੜੀ ਦੋ ਲਾਈਨਾਂ
ਬੈਕਗ੍ਰਾਉਂਡ ਮਿਊਜ਼ਿਕ ਦਿੰਦਾ। ਓ ਨਹੀਂ, ਬੈਕਗ੍ਰਾਉਂਡ ਨਾ,
ਤਾਂ ਕਰ
ਸੁਣਾ ਦੋ।
ਬੈਕਗ੍ਰਾਉਂਡ ਮਿਊਜ਼ਿਕ ਦਿੰਦਾ ਹੀ। ਮੈਂ ਆਖੀ ਨਹੀਂ, ਦੋ ਲਾਈਨਾਂ ਸੁਣਾ ਦੋ ਬਸ।
ਅਕਾਲ। ਜਰਮਨ ਦਾ
ਦੋ ਲਾਈਨਾਂ, ਦੋ ਲਾਈਨਾਂ, ਦੋ ਲਾਈਨਾਂ।
ਤੇਰੇ ਦੋ ਲਾਈਨਾਂ ਬਸ।
ਇਹ ਕਮਰੇ 'ਚ
ਤੇਰੇ ਕੀ ਵਰਿੰਦਰ ਵੀਰੇ ਗੱਲ ਸੁਣੀ, ਕਹਿੰਦਾ
ਨਵਾਂ ਦੋਹਰਾ, ਨਵਾਂ ਦੋਹਰਾ
ਕੀ ਕਹਿੰਦਾ, ਕੀ ਕਹਿੰਦਾ?
ਕਹਿੰਦਾ ਕਹਿੰਦਾ ਦੌਰੇ 'ਚ ਜਾ ਕੇ ਬੋਲ ਦੇਵੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਭੱਜਣ ਵਾਲੇ ਨੂੰ ਧਰਤੀ ਚਾਹੀਦੀ ਹੁੰਦੀ ਆ, ਉੱਡਣ ਵਾਲੇ ਨੂੰ ਅਸਮਾਨ, ਤੇ ਸਾਨੂੰ ਇਹ ਦੋਵੇਂ ਚਾਹੀਦੇ ਨੇ। ਅਕਾਲ।
ਅਕਾਲ
ਅਕਾਲ
ਆਏ ਵੇ ਤੇ ਜਿਹੜਾ ਸਾਡਾ ਹਾਲਦਾ ਬਹੁਤ ਨਿਕਲਿਆ ਮੇਰਾ ਸਮਾਨ।
ਅਕਾਲ।
ਜੂੰਡੀ ਹੁਣੀ ਅੱਜ ਫੁੱਲ ਐਟੀਟਿਊਡ ਚ ਆ। ਖੜ ਜਾ ਤੁਹਾਡਾ ਸਿਨੇਮਾ। ਤੂੰ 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 ਤਣਾ ਨਾ ਤੂੰ ਤਣਾ ਨਾ ਨਾ ਤੂੰ। ਹੁਣ ਲੈ ਚੁੱਕੇ ਆ ਕੁਰਕੁਰੇ, ਮਤਲਬ ਖਾਣ ਲਈ। ਹੁਣ ਆਪਾਂ ਆਹ ਕੁਰਕੁਰੇ ਜੇ ਲੈ ਆ, ਮਿਕਸਚਰ ਆ ਜਿਹਦਾ ਨਾ ਪਹਿਲਾਂ ਹੀ ਉਹ ਖਾ ਕੇ ਟਾਈਮ ਮੂੰਹ 'ਚ ਪਾਣੀ ਆਈ ਜਾਂਦਾ ਸਾਲਾ।
ਥੱਲੇ ਦੇਖ ਪਾਣੀ ਮਾਰ ਦੇਣਾ ਸਾਰਾ।
ਸਾਨੂੰ ਲੱਗੀ ਜਾਂਦਾ ਸੀ ਕਿਤੇ ਅਸੀਂ ਲੇਟ ਹੋ ਗਏ, ਪਰ ਅਸੀਂ ਉਰੇ ਆ ਕੇ ਦੇਖਿਆ ਤਾਂ ਸਾਰਿਆਂ ਨਾਲੋਂ ਸਾਜਰੇ ਆਏ ਹਨਾ ਓਏ।
ਹਾਂਜੀ ਵੀਰ ਜੀ, ਹਾਂਜੀ ਵੀਰ।
ਉਧਰ ਗੈਰੀ ਹੁਣੀ ਜੀ, ਪਾਠੀ ਜੀ, ਅਸੀਂ ਬਾਹਲੀ ਸਾਜਰੇ ਆ ਗਏ, ਹੁਣ ਅਸੀਂ ਪਏ ਆ ਕਹਿੰਦੇ।
ਸਭ ਕੁਝ ਉਹਦੇ ਹੱਥਾਂ ਦੇ ਜੋ।
ਹੱਸਣਾ ਨਹੀਂ ਗਏ ਨੇ ਬਈ, ਹੱਸਣਾ ਨਹੀਂ, ਹੱਸਣਾ ਨਹੀਂ। ਤੂੰ ਕਦੇ ਐਲੇ ਚਲੋ ਆਪਾਂ ਹੁਣ ਚੱਲਦੇ ਆਂ ਕੰਪੀਟੀਸ਼ਨ ਤੇ ਸਟੇਜ ਵੱਲ, ਤੁਹਾਨੂੰ ਦਿਖਾਉਂਦੇ ਆ ਸਟੇਜ। ਕੀ ਦਿਖਾਉਂਦੇ ਆ? ਸਟੇਜ।
ਦੁਰਗ ਸ਼ਾਹ ਬਹੁਤ ਦਾਨਵ ਮਾਰੇ, ਚੜੇ ਰੱਤੀ ਗੱਜ ਘੋੜਾਈ ਮਾਰ ਭੋਏ ਤੇ ਡਾਰੇ, ਜਾਣ ਹਲਵਾਈ ਸੀਖ ਨਾਲ ਭਿੰਨ ਬੜੇ ਉਤਾਰੇ।
ਦਸਵੰਧ ਕੱਢੋ ਬਾਬੂ, ਦਸਵੰਧ। ਹਾਂ ਲਓ ਜੀ, ਪਾਲੇ ਗੁਰਜ ਵਿੰਗਾ ਹੋ ਗਿਆ, ਅਨਬੈਲੈਂਸ ਹੋ ਗਿਆ ਹੋਣਾ ਵਾ।
ਅੰਨਿਆਂ ਨਾਲ ਸਰ ਜਾਣਾ ਆਪਣਾ। ਵੀਰੇ ਆ ਦੇਖੋ, ਮਨਦੀਪ ਕਹਿੰਦਾ ਮੈਂ ਨਹੀਂ ਦੇਣੇ, ਆਹ ਲਈ ਫਿਰਦਾ।
ਉਹ ਗੁਰਜ ਥੱਲੇ ਮਾਰੇ ਇਹਨੂੰ ਵਿੰਗਾ ਕਰਤਾ।
ਕਰਨਾਂ ਨੂੰ ਪਾਵੇ ਨਿਹਾਲ ਹੋ ਜਾਵੇ।
ਸਤਿ ਸ੍ਰੀ ਅਕਾਲ।
ਕੀ ਕਰ ਲਈਏ? ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਤੈਨੂੰ ਪਤਾ ਨਹੀਂ ਟਿਕਟ ਦੁਪਹਿਰੇ। ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਉਹ ਤੋਂ ਬਾਅਦ ਤੇਰੀ ਲਾਈਨ ਆ ਗਈ,
ਹਾਂਜੀ, ਹੁਣ ਆਪਾਂ ਤਿਆਰ ਬਰ ਤਿਆਰ ਆ, ਦੇਖੋ ਸਕਦੇ ਹੋ ਤੁਸੀਂ ਬਾਣੇ ਆਪਾਂ ਪਾ ਲਏ।
ਤੇਰੀ ਲਾਈਨ ਆ ਗਈ, ਉਹ ਤੋਂ ਬਾਅਦ ਫਿਰ ਮੇਰੀ ਇੱਕ ਲਾਈਨ ਆ ਗਈ, ਉਹ ਤੋਂ ਬਾਅਦ ਤੇਰੀ ਲਾਈਨ,
ਇੱਧਰ ਰਵੀ ਤਿਆਰ, ਪ੍ਰੀਤ ਕੋ ਸਿਖਾ ਰਿਹਾ ਵਾ ਉਹਨੂੰ, ਕਹਿੰਦਾ ਐਂ ਕਰ ਲੈ ਫਲਾਨਾ ਢਮਕਾ। ਮੁੰਡੀ ਹੁਣੀ ਇੱਧਰ ਬਾਰੀ ਲੱਗ ਰਹੀ ਆ ਪਿੱਛੇ,
ਕਿਲਾ ਸੈੱਟ ਹੋ ਰਿਹਾ।
ਕਿਲਾ ਸੈੱਟ ਹੋ ਰਿਹਾ ਜਿਹੜਾ ਕਦੇ ਹੋ ਨਹੀਂ ਹੁੰਦਾ ਨਹੀਂ ਹੈਗਾ। ਵੀਰੇ ਨੂੰ ਸਾਹ ਸਾਹ ਪਹਿਲਾਂ ਹੀ ਚੜਿਆ ਪਿਆ, ਕਹਿੰਦੇ ਵੀਰਾ ਥਕਾਵਟ ਮੰਨ ਚੁੱਕਿਆ ਹੈ।
ਓਏ ਓਏ ਪੈਂਤਰਾ ਕੱਢ ਲਈਏ, ਓਏ ਪੈਂਤਰਾ ਪੈਂਤਰਾ
ਵੀਰੇ ਨੇ ਅੱਖਾਂ ਤੇ, ਵੀਰ ਜੀ ਕੈਮਰੇ ਵੱਲ ਨਹੀਂ ਦੇਖ ਰਹੇ, ਵੀਰ ਜੀ ਹੱਸ ਪਏ। ਤੇ ਹੁਣ ਮੈਂ ਕਰਨ ਲੱਗਿਆ ਪੈਂਤਰਾ ਸੈੱਟ, ਸੋ ਸਟੇਜ ਕੋਲੇ ਜਾ ਕੇ ਦਿਖਾਉਂਦੇ ਆ ਤੁਹਾਨੂੰ। ਓਏ ਇੱਕ ਵਾਰ ਹਾਈ ਬੋਲ ਦੇ।
ਹਾਂਜੀ ਵੀਰ ਜੀ,
ਬਸ ਆਹੀ ਕੁਛ ਕੰਮ ਬਾਈ। ਲੋ ਵੀ ਇੱਧਰੋਂ ਡੈਮੋ ਲਾ ਕੇ ਆ ਗਏ, ਕਹਿੰਦੇ ਆਹ ਮੁੰਡੇ ਨੇ ਬਹੁਤ ਫਾਊਲ ਕਰਾਇਆ,
ਕਰੀ ਗਿਆ ਮੈਂ ਇਹਨੇ। ਉਹ ਮੈਂ ਵੀ ਓਏ ਇੱਕ ਮਿੰਟ।
ਇਹਨੇ ਬਹੁਤ ਫਾਊਲ ਕਰਾਤੇ ਇਹਨੇ, ਆ ਇਹਨੇ ਵੀ ਫਾਊਲ ਕਰਾਤਾ। ਰਵੀ ਆ ਤਾਂ ਖੇਡਿਆ ਨਹੀਂ।
ਟਿੱਡੀ ਟਿੱਡੀ ਆਪਾਂ ਘੋੜੇ ਤੇ ਬਿਠਾਤਾ, ਘੋੜਾ ਮੂਹਰੋਂ ਉੱਠ ਖੜਿਆ, ਲਗਾਮ ਟੁੱਟ ਗਈ, ਹੁਣ ਘੋੜਾ ਜਾਊ ਕਿਸੇ ਹੋਰ।
ਹਾਂ ਲਗਾਵੇਂ ਉੱਟ ਗਈ। ਆ ਇਹਨੇ ਫਾਊਲ ਕਰਾਇਆ ਮੁੰਡੇ ਨੇ, ਹੁਣ ਇਹਦਾ ਉਹ ਕਰਨਾ ਪੈਣਾ।
ਭੁੱਲਿਆ ਵਾਲੀ ਪੈਂਤਰੇ 'ਚ।
ਇਹਨੇ ਬਹੁਤ ਫਾਊਲ ਕਰਾਇਆ
ਆਹ ਉਹ ਪੈਂਤਰੇ ਚ ਮੈਂ ਇੱਕ ਮਿੰਟ, ਮੈਂ ਆਪਦੇ ਬਲੌਗ ਚ ਲੈਣਾ ਕੱਢ ਤੇ ਮੈਂ ਦੱਸਦਾ ਤੈਨੂੰ
ਵੀਰੇ ਹੁਣੀ ਇੱਧਰ। ਹਾਏ ਥੱਕ ਗਏ ਬਾਈ ਪੂਰੇ, ਹੁਣੀ ਹੁਣੀ ਡੈਮੋ ਲਾ ਕੇ ਆਏ ਆ।
ਇੱਕ ਤਾਂ ਯਾਰ ਸ਼ਾਸਤਰ ਨੇ ਮੈਨੂੰ ਨਹੀਂ ਲੱਗਦਾ ਜਾਊਗਾ ਘੋੜਾ।
ਹੋ ਹੋ ਔਖਾ ਹੋਇਆ ਪਿਆ ਨਾ। ਤੇਗਾ ਘੁਮਾ ਲਿਆ, ਤੇਗਾ ਘੁਮਾ ਕੇ ਹਿੱਲ ਗਿਆ ਮੈਂ। ਤੀਜੀ ਪੋਜੀਸ਼ਨ ਆ ਗਈ ਆਪਣੀ, ਕਹਿੰਦੇ ਆਹ ਟਰੋਫੀ ਮਿਲੀ ਆ ਤੀਜੀ। ਆਹ ਟਿੱਡੀ ਖੜਾ ਆਪਣੇ ਨਾਲ, ਪੋਜੀਸ਼ਨ ਆਈ ਆ ਆਪਣੀ ਤੀਜੀ, ਜਿਹਨੇ ਬਹੁਤ ਗੰਦ ਪਾਇਆ।
ਜਿਹਨੇ ਗੰਦ ਪਾਇਆ, ਜਿਹਨੇ ਗੰਦ ਪਾਇਆ। ਬਾਈ ਅੱਜ ਜਮਦਾੜ ਦੀ ਘੈਂਟ ਸੀਗੀ ਮੇਰੀ।
ਨਹੀਂ ਇੰਨੀ ਵੀ ਨਹੀਂ,
ਓ ਦੀਦੀ ਦੀ ਫੋਟੋ ਤਾਂ ਖਿੱਚ ਦੋ।
ਦੀਦੀ ਦੀ ਇੰਨੀਆਂ ਫੋਟੋਆਂ ਖਿੱਚਦੀ, ਦੀਦੀ ਦਾ ਢਿੱਡ ਨਹੀਂ ਭਰਦਾ ਹਲੇ ਫੋਟੋ ਖਿੱਚ ਖਿੱਚ।
ਉਹ ਬਰਿੰਦਰ ਚਲੋ ਚੱਲੀਏ।
ਤੁਸੀਂ ਦੇਖਦੇ ਹੋ ਭੈਣੇ?
ਮੈਂ ਵੀ ਦੇਦੀ ਆ।
ਬਸ ਫਿਰ ਤੁਹਾਨੂੰ ਪਤਾ ਹੀ ਨਹੀਂ ਲੱਗਣਾ। ਆ ਗੈਰੀ ਜੀ, ਇਹਨੇ ਅੱਜ ਕੁਛ ਨਹੀਂ ਕੀਤਾ, ਇਸ ਕਰਕੇ ਪੋਜੀਸ਼ਨ ਸਾਡੀ ਆ ਗਈ ਤੀਜੀ।
ਤਾਂ ਹੀ ਤੀਜੀ ਆਈ ਆ, ਜੇ ਮੈਂ ਕਰ ਦਿੰਦਾ ਨਾ ਬਸ।
ਠੀਕ ਆ ਬਸ।
ਆਹ ਕੱਪੜਾ ਮਿਲਿਆ ਜੀ ਸਾਨੂੰ ਦਮਾਲਿਆਂ ਦਾ।
ਜੀ ਆਹ ਸਾਨੂੰ ਦਮਾਲਿਆਂ ਦਾ ਕੱਪੜਾ ਮਿਲਿਆ ਜੀ।
ਤੂੰ ਕਹਿ ਲਾ
ਤੀਜੀ ਪੋਜੀਸ਼ਨ ਆਈ ਹੈ ਜੀ। ਆਹ ਕੱਪੜਾ ਸਾਨੂੰ ਦਮਾਲਿਆਂ ਦਾ ਮਿਲਿਆ। ਹੁਣ ਜੀ ਇਹਨਾਂ ਨੂੰ ਸਜਾਵਾਂਗੇ ਕਿਤੇ, ਜੇ ਕਿਤੇ ਹੁਣ ਖੇਡਣਗੇ ਅਸੀਂ ਨਵੇਂ ਦਮਾਲੇ ਹੀ ਸਜਾਉਣੇ ਆ, ਜਾਂ ਫਿਰ ਇੱਕ ਅਸੀਂ ਕੈਂਪ ਲਾ ਦੇਣਾ ਵਾ, ਉੱਥੇ ਦਮਾਲੇ ਅਸੀਂ ਸਜਾ ਦੇਣੇ ਆ ਸਾਰੇ ਸਿੰਘਾਂ ਦੇ। ਮੇਰਾ ਵੀ 10 ਮੀਟਰ ਨਹੀਂ, 15 20 ਮੀਟਰ ਵਿੱਚ ਜੋੜ ਕੇ ਇੱਕ ਉਹ ਕਰ ਲੈਣਾ ਮੈਂ।
ਓਏ ਮੇਰਾ ਸੰਪੂਰਨ
ਆ ਜਗਮਨ ਆ ਗਿਆ ਜੀ। ਆ ਆਪਣਾ ਜਗਮਨ ਆ, ਜਿਵੇਂ ਕਿ ਤੁਸੀਂ ਦੇਖ ਸਕਦੇ ਹੋ ਇਹਦੇ, ਇਹ ਹੀ ਬਹੁਤ ਸਟ੍ਰੈਸ 'ਚ ਰਹਿੰਦਾ ਵਾ। ਚਲੋ ਇੰਨੀ ਖੁਸ਼ੀ ਸਾਤੋਂ ਹੋ ਨਹੀਂ ਰਹੀ ਜਾਹੇ।
ਕੀ ਭੇਜ
ਤੂੰ ਪੈਸਾ ਪੈਸਾ।
ਮੈਨੂੰ 5000 ਦੇ ਦੋ, ਮੈਂ ਕਿਸ਼ਤ ਭਰਾਉਣੀ ਆ।
ਤੂੰ ਪੈਸਾ ਪੈਸਾ ਕਰਦੀ। ਓਏ ਨਹੀਂ ਦਮਾਲੇ ਸਾਲਾ ਦਮਾਲੇ।
ਰਵੀ, ਓਏ ਰਵੀ, ਮੇਰੀ ਗੱਲ ਸੁਣ।
ਮੋਹ ਮਾਇਆ, ਮੋਹ ਮਾਇਆ।
ਜਿਹੜੀ ਮੇਨ ਗੱਲ ਆ, ਅੱਜ ਆਪਾਂ ਜਾ ਕੇ ਪਹਿਲਾਂ ਨਾ ਦਮਾਲੇ ਲਈਏ ਪਾੜੀਏ।
ਉਹ ਵਰਿੰਦਰ ਉਰੇ ਆ।
ਹਾਂ।
ਉਹ ਯਾਰ।
ਚਲੋ ਵੀ ਮਿੱਤਰੋ, ਗੁਰਦੁਆਰੇ ਟਰੋਫੀ ਰੱਖਤੀ। ਇੱਧਰ ਬਾਕੀ ਟਰੋਫੀਆਂ ਪਈਆਂ ਨੇ।
ਹੱਥ ਨਾ ਲਾ।
ਗਿਣੀ ਗਿਣੀ, 1, 2, 3, 4, ਨਹੀਂ 14, ਠੀਕ ਆ।
ਕੱਲ ਤਾਂ 15।
ਲੋ ਵੀ ਆਪਾਂ ਟਰੋਫੀ ਰੱਖਤੀਆਂ। ਕੀ ਹੋ ਗਿਆ ਦੇਖੀ
ਰਵੀ, ਤੇਰੇ ਵਾਲਾ ਫੋਨ ਚੱਲਦਾ?
ਲੋ ਵੀ ਮਿੱਤਰੋ, ਆਪਾਂ ਹੁਣ ਟਰੋਫੀ ਅੰਦਰ ਰੱਖਿਆ ਏ। ਯਾਰ ਆਪਾਂ ਹੁਣ ਕੀ ਕਰਕੇ ਆਏ ਆ? ਹਾਂ, ਉਹ ਅਸੀਂ ਸੱਚ ਬਰਗਰ ਵੀ ਖਾਧੇ ਸੀ, ਉਹ ਬਲੌਗ 'ਚ ਦਿਖਾਉਣਾ ਭੁੱਲ ਗਏ। ਕਰੰਚੀ ਮੋਮੋਜ਼ ਵੀ ਖਾਧੇ ਅੱਜ।
ਅਸੀਂ ਚੋਕਲੇਟ ਖਾਧੀ 190।
ਚਾਕਲੇਟ ਖਾਧੀ ਅੱਜ, ਸਭ ਤੋਂ ਮਹਿੰਗੀ ਚਾਕਲੇਟ ਹੈ।
ਪੂਰੇ ਗੁਲਾਬੀ ਦਿਲ ਹੁੰਦਾ ਜਿਹਦੇ
ਗੁਲਾਬੀ ਦਿਲ। ਘੈਂਟ ਹੀ ਕੰਮ ਬਾਈ, ਸਿਰਾ।
ਸਿਰਾ ਸੀ।
ਹੋਰ ਕਰੰਚੀ ਮੋਮੋਜ਼ ਸੀਗੇ ਜਿਹੜੇ, ਉਹਨੇ ਤਾਂ ਬੜਾ ਸਿਰਾ ਲਾਇਆ।
ਇੱਕ ਆਹ ਤਾਰ ਜੋੜਤੀ।
ਲੋ ਆ ਹੁਣ ਗੱਡੀ ਸਟਾਰਟ ਕਰਨ ਲੱਗੇ ਆ।
ਇੱਕ ਹੋਰ ਜਿਹੜੀ ਉਹ ਨਹੀਂ ਆਉਣੀ।
ਓਏ ਉਹ।